ਕਹਾਣੀ :- ਆਤਮਨਿਰਭਰਤਾ ਵੱਡਾ ਗੁਣ। ਲੇਖਕ :- ਅੰਜੂ ਅਹਿਰਵਾਰ। ਇੱਕ ਰਾਜਾ ਆਪਣੀ ਪਰਜਾ ਦਾ ਹਾਲ ਜਾਣਨ ਲਈ ਆਪਣਾ ਭੇਸ ਬਦਲ ਕੇ ਆਪਣੇ ਰਾਜ ਵਿੱਚ ਘੁੰਮਦਾ ਸੀ। ਇੱਕ ਵਾਰ ਉਹ ਕਿਸੇ ਪਿੰਡ ਵਿੱਚੋਂ ਗੁਜ਼ਰ ਰਿਹਾ ਸੀ। ਉਹਨੇ ਵੇਖਿਆ, ਇੱਕ ਲੱਕੜਹਾਰਾ ਸਿਰ 'ਤੇ ਲੱਕੜੀਆਂ ਦਾ ਭਾਰ ਚੁੱਕ ਕੇ ਜਾ ਰਿਹਾ ਸੀ। ਰਾਜੇ ਨੂੰ ਉਸ ਨੂੰ ਕਮਜ਼ੋਰ ਵੇਖ ਕੇ ਉਸ 'ਤੇ ਬਹੁਤ ਦਇਆ ਆ ਗਈ। ਰਾਜੇ ਨੇ ਕਿਹਾ, "ਬਾਬਾ, ਤੁਸੀਂ ਇੰਨੇ ਬਜ਼ੁਰਗ ਹੋ ਤੇ ਇੰਨੀ ਮਿਹਨਤ ਕਰ ਰਹੇ ਹੋ, ਤੁਹਾਨੂੰ ਕਸ਼ਟ ਨਹੀਂ ਹੁੰਦਾ?" ਲੱਕੜਹਾਰੇ ਨੇ ਜਵਾਬ ਦਿੱਤਾ, "ਕਸ਼ਟ ਕਿਸ ਗੱਲ ਦਾ? ਰੱਬ ਨੇ ਦੋ ਹੱਥ ਮੈਨੂੰ ਮਿਹਨਤ ਕਰਨ ਲਈ ਦਿੱਤੇ ਨੇ। ਜੇਕਰ ਮਿਹਨਤ ਨਹੀਂ ਕਰਾਂਗਾ ਤਾਂ ਗੁਜ਼ਾਰਾ ਕਿਵੇਂ ਹੋਏਗਾ?" ਰਾਜੇ ਨੇ ਪੁੱਛਿਆ, "ਤੁਸੀਂ ਕਿਸੇ ਦੀ ਮਦਦ ਕਿਉਂ ਨਹੀਂ ਲੈਂਦੇ?" ਲੱਕੜਹਾਰੇ ਨੇ ਕਿਹਾ, "ਮੈਂ ਬਹੁਤ ਗਰੀਬ ਹਾਂ। ਨਾ ਮੇਰਾ ਕੋਈ ਮੁੰਡਾ ਹੈ, ਨਾ ਮੇਰੀ ਕੋਈ ਕੁੜੀ। ਮੇਰੀ ਮਦਦ ਕੌਣ ਕਰੇਗਾ?" ਰਾਜੇ ਨੇ ਪੁੱਛਿਆ, "ਕੀ ਤੁਹਾਨੂੰ ਨਹੀਂ ਪਤਾ, ਇੱਥੋਂ ਦਾ ਰਾਜਾ ਗਰੀਬ ਅਤੇ ਬੇਸਹਾਰਾ ਲੋਕਾਂ ਨੂੰ ਪੈਸੇ ਦੇ ਕੇ ਉਹਨਾਂ ਦੀ ਮਦਦ ਕਰਦਾ ਹੈ?" ਲੱਕੜਹਾਰੇ ਨੇ ਕਿਹਾ, "ਮੈਨੂੰ ਪਤਾ ਹੈ, ਪਰ ਜਦੋਂ ਤੱਕ ਮੇਰੇ ਸਰੀਰ ਵਿੱਚ ਸ਼ਕਤੀ ਹੈ, ਮੈਂ ਕਿਉਂ ਰਾਜੇ ਦੀ ਦਇਆ-ਦ੍ਰਿਸ਼ਟੀ ਦਾ ਮੁਹਤਾਜ ਬਣਾਂ? ਦੂਜਿਆਂ ਉੱਤੇ ਨਿਰਭਰ ਹੋਣਾ ਮੇਰੇ ਅਸੂਲਾਂ ਦੇ ਖ਼ਿਲਾਫ਼ ਹੈ।" ਉਸ ਬਜ਼ੁਰਗ ਦਾ ਆਤਮ-ਵਿਸ਼ਵਾਸ ਅਤੇ ਆਤਮਨਿਰਭਰਤਾ ਵੇਖ ਕੇ ਉਹ ਰਾਜਾ ਨਤਮਸਤਕ ਹੋ ਗਿਆ। ਰਾਜੇ ਨੇ ਕਿਹਾ, "ਕਾਸ਼ ਇਸ ਰਾਜ ਵਿੱਚ ਤੁਹਾਡੇ ਵਰਗੇ ਹੋਰ ਵੀ ਲੋਕ ਹੁੰਦੇ ਤਾਂ ਰਾਜ ਦੀ ਅੱਧੀ ਪਰੇਸ਼ਾਨੀ ਹੀ ਖ਼ਤਮ ਹੋ ਜਾਂਦੀ। ਉਹ ਆਪਣੀ ਪਰਜਾ ਦੇ ਭਲੇ ਲਈ ਯੋਜਨਾ ਬਣਾ ਸਕਦਾ ਅਤੇ ਸਾਡਾ ਰਾਜ ਬਹੁਤ ਤਰੱਕੀ ਕਰਦਾ।" ਆਤਮ-ਨਿਰਭਰ ਹੋਣਾ ਮਨੁੱਖ ਦਾ ਸਭ ਤੋਂ ਵੱਡਾ ਗੁਣ ਹੈ। ਆਤਮ-ਨਿਰਭਰ ਵਿਅਕਤੀ ਨਿਰਭੈ ਹੋ ਕੇ ਜਿਉਂਦਾ ਹੈ। ਆਤਮ-ਨਿਰਭਰ ਮਨੁੱਖ ਆਪਣੇ ਆਪ ਵਿੱਚ ਵੱਡੀ ਸੰਪੱਤੀ ਹੁੰਦਾ ਹੈ। ਇਹੋ ਜਿਹਾ ਵਿਅਕਤੀ ਦੂਜਿਆਂ ਤੋਂ ਮਦਦ ਲੈਣ ਦੀ ਥਾਂ ਦੂਜਿਆਂ ਦੀ ਮਦਦ ਕਰਦਾ ਹੈ।